ਇੱਕ ਸਵਾਲ ਆ ਜੀ, ਇੱਕ ਮਿੰਟ ਜੀ, ਇੱਕ ਸਵਾਲ ਆ ਜੀ। ਅ, ਤੁਸੀਂ ਇੱਕ ਪੁਲ ਤੋਂ ਆਏ ਹੋ ਜੀ, ਜਿਹੜਾ ਪਿੱਛੇ ਹਜ਼ਾਰੇ ਵਾਲਾ, ਉਹ ਦੋ ਹਜ਼ਾਰ ਤੇਈ ਚ ਵੀ ਟੁੱਟ ਗਿਆ ਸੀ ਤੇ ਹੁਣ ਫਿਰ ਟੁੱਟਿਆ ਹੋਇਆ ਜੀ।
ਉਹ ਪੁਲ ਦੀ ਗੱਲ ਵੀ ਕਰਦੇ ਆ, ਪੁਲ ਜਾ ਕੇ ਖੜਾਂਗੇ ਅਸੀਂ, ਸਾਨੂੰ ਐਮਐਲਏ ਸਾਹਿਬ ਨੇ ਦੱਸਤਾ ਤੇ ਉਹਦੇ ਹੱਲ ਕਰਾਂਗੇ।
ਤਾਂ ਤੁਸੀਂ ਦੇਖ ਸਕਦੇ ਹੋ, ਅ, ਮੰਤਰੀ ਸਾਹਿਬ ਨੂੰ ਪੁਲ ਦਾ ਸਵਾਲ ਕੀਤਾ, ਪਰ ਪੁਲ ਦੇ ਸਵਾਲ ਤੇ ਅ, ਮੰਤਰੀ ਸਾਹਿਬ ਇੱਥੋਂ ਘੁੰਮ ਕੇ ਅ, ਦੂਜੇ ਪਾਸੇ ਨੂੰ ਚਲੇ ਗਏ, ਕਿਉਂਕਿ ਪੁਲ ਤੇ ਗੱਲ ਨਾ ਹੀ ਕੀਤੀ ਜਾਵੇ ਤਾਂ ਇਹੀ ਅ, ਚਾਹੁੰਦੇ ਨੇ ਸਾਰੇ, ਕਿਉਂਕਿ ਇਹ ਪੁਲ ਹੀ ਇੱਕ ਇਹੋ ਜਿਹਾ ਪੁਲ ਆ ਜਿਹੜਾ ਇੱਥੋਂ ਬਾਈ ਤੇਈ ਪਿੰਡਾਂ ਨੂੰ ਜੋੜਦਾ ਹੈ ਔਰ ਇਹੀ ਪੁਲ ਦੇ ਕਾਰਨ ਇੱਥੋਂ ਸਾਰੇ ਜਿਹੜੇ ਪਿੰਡ ਨੇ ਉਹ ਸਾਰੇ ਦਾ ਸੰਪਰਕ ਟੁੱਟ ਜਾਂਦਾ ਹੈ। ਪਰ ਹੁਣ ਇਹ ਸਿਰਫ ਜਦੋਂ ਪੁਲ ਦੀ ਗੱਲ ਹੁੰਦੀ ਆ, ਪੁਲ ਦਾ ਸਵਾਲ ਹੁੰਦਾ, ਚਾਹੇ ਪ੍ਰਸ਼ਾਸਨ ਹੋਵੇ ਚਾਹੇ ਕੋਈ ਮੰਤਰੀ ਹੋਵੇ, ਉਦੋਂ ਪੁਲ ਦੇ ਨਾਂ ਤੋਂ ਇਹ ਚੁੱਪ ਅ, ਚੁੱਪੀ ਵੱਟ ਲੈਂਦੇ ਨੇ। ਤਾਂ ਹਾਲਾਂਕਿ ਤੁਸੀਂ ਆਪ ਵੇਖ ਸਕਦੇ ਹੋ, ਸਵਾਲ ਸਿਰਫ ਉਹਨਾਂ ਕੁ ਹੀ ਅ, ਲਿਆ ਜਾਂਦਾ ਜਿੰਨਾ ਕੁ ਉਹਨਾਂ ਦੇ ਮੁਤਾਬਕ ਹੁੰਦਾ ਹੈ, ਜਿੰਨਾ ਕੁ ਉਹਨਾਂ ਨੂੰ ਲੱਗਦਾ ਵੀ ਹੁਣ ਸਾਡਾ ਸਾਡੇ ਹੱਕ 'ਚ ਸਵਾਲ ਹੋ ਰਿਹਾ, ਬਸ ਠੀਕ ਆ। ਜਦੋਂ ਸਵਾਲ ਉਹਨਾਂ ਨੂੰ ਲੱਗਦਾ ਵੀ ਸਾਡੇ ਹੱਕ 'ਚ ਨਹੀਂ ਹੋ ਰਿਹਾ, ਉਦੋਂ ਅ, ਮੰਤਰੀ ਸਾਹਿਬ ਪਾਸਾ ਵਟ ਲੈਂਦੇ ਨੇ। ਪੁਲ ਤੇ ਖੜਾਂਗੇ, ਪਰ ਪੁਲ ਤੇ ਨਹੀਂ ਖੜਦੇ। ਇਹਨਾਂ ਦੇ ਅਫਸਰ ਇੱਥੇ ਹੀ ਖੜੇ ਨੇ, ਅ, ਜਿਹੜੇ ਇਹਨਾਂ ਨੂੰ ਪੁਲ ਅ, ਸੱਤ ਸੌ ਅ, ਦਿਨਾਂ ਤੋਂ ਜਿਹੜਾ ਪੁਲ ਆ ਉਹਨਾਂ ਨੇ ਬਣਾਇਆ ਨਹੀਂ, ਪਰ ਹੁਣ ਪੁਲ ਬਣਾਉਣ ਦੀ ਉਹ ਅ, ਗੱਲ ਕੀਤੀ ਉਹਨਾਂ ਨੇ, ਰੌਲਾ ਪਾਇਆ ਲੋਕਾਂ ਨੇ, ਕਿਉਂਕਿ ਇਸੇ ਹੀ ਪੁਲ ਤੇ ਹਰ ਵਾਰ ਰੌਲਾ ਪੈਂਦਾ। ਇਹੀ ਪੁਲ ਦੋ ਹਜ਼ਾਰ ਤੇਈ ਦਾ ਸੀ, ਪਰ ਖਾਲੀ ਹੱਥ ਆਏ ਸੀ ਮੰਤਰੀ ਸਾਹਿਬ ਤੇ ਪੁਲ ਵੀ ਹੁਣ ਅ, ਖਾਲੀ ਹੱਥ ਨਾਲ ਹੀ ਲੈ ਗਏ, ਕਿਉਂਕਿ ਉਹ ਜਿਹੜਾ ਪੁਲ ਆ ਹੁਣ ਅ, ਨਹੀਂ ਬਣਦਾ, ਕਿਉਂਕਿ ਪਿੱਛੇ ਚਾਰੋਂ ਐਮਐਲਏ ਖੜੇ ਨੇ, ਪਿੱਛੋਂ ਜਿਹੜਾ ਇਸ਼ਾਰਾ ਉਹ ਨਾਲ ਦੀ ਨਾਲ ਵੱਜਦਾ ਰਹਿੰਦਾ ਵੀ ਹੁਣ ਬਸ ਇਸ ਬੰਦੇ ਦਾ ਸਵਾਲ ਲੈਣਾ, ਇਸ ਬੰਦੇ ਦਾ ਸਵਾਲ ਨਹੀਂ ਲੈਣਾ। ਇਹ ਚੀਜ਼ ਨਾਲ ਦੀ ਨਾਲ ਉੱਥੇ ਚੱਲਦੀ ਰਹਿੰਦੀ ਹੈ, ਕਿਉਂਕਿ ਇਹ ਸਾਰਾ ਕੁਝ ਆਲਰੇਡੀ ਪਹਿਲਾਂ ਤੋਂ ਤਿਆਰ ਕੀਤਾ ਹੁੰਦਾ ਹੈ ਕਿ ਇੰਨੇ ਸਵਾਲ ਕਰਨੇ ਨੇ, ਇੰਨਾ ਕੁਝ ਕਰਨਾ ਹੈ, ਕਿਹੜਾ ਮੀਡੀਆ ਆਏਗਾ, ਕਿਹੜਾ ਸਵਾਲ ਕਰੇਗਾ ਇਹਨਾਂ ਨੂੰ, ਕਿਹੋ ਜਿਹਾ ਸਵਾਲ ਕਰੇਗਾ। ਔਰ ਆਹ ਪਾਣੀ ਆ, ਉਹ ਲੋਕ ਖੜੇ ਆ, ਇਹਦੇ ਵਿੱਚੋਂ ਦੀ ਲੰਘ ਕੇ ਜਾਣਾ ਚਾਹੀਦਾ ਸੀ, ਲੇਕਿਨ ਨਹੀਂ ਗਏ। ਸਿਰਫ ਇਸ ਜਗ੍ਹਾ ਤੇ ਖੜ ਕੇ ਮੰਤਰੀ ਸਾਹਿਬ ਲੋਕਾਂ ਦੀ ਸਾਰ, ਹਾਲਾਂਕਿ ਨਹੀਂ ਅ, ਕਿਸੇ ਅ, ਲੋਕਾਂ ਦੇ ਨਾਲ ਵੀ ਕੋਈ ਗੱਲਬਾਤ ਨਹੀਂ ਐਡੀ ਕੀਤੀ ਗਈ ਵੀ ਆਪਾਂ ਕਹਿ ਲਈਏ ਵੀ ਇੱਥੇ ਲੋਕਾਂ ਦੇ ਨਾਲ ਕਿਸੇ ਨਾਲ ਗੱਲਬਾਤ ਕੋਈ ਕੀਤੀ ਹੋਵੇ ਉਹਨਾਂ ਦੀ, ਵੀ ਹਾਂ ਕੋਈ ਹਾਲ ਚਾਲ ਪੁੱਛਿਆ ਹੋਵੇ। ਬਸ ਸਿਰਫ ਇਸ ਜਗ੍ਹਾ ਤੋਂ ਇੱਕ ਖਾਨਾ ਪੂਰਤੀ ਕਰਕੇ ਇੱਥੋਂ ਮੰਤਰੀ ਸਾਹਿਬ ਜਿਹੜੇ ਨੇ ਉਹ ਇੱਥੋਂ ਵਾਪਸ ਜਾ ਚੁੱਕੇ ਨੇ। ਇਹ ਹਾਲਾਤ ਨੇ। ਜੇ ਮੰਤਰੀ ਸਾਹਿਬ ਇੱਧਰ ਆ ਜਾਂਦੇ, ਮੰਤਰੀ ਸਾਹਿਬ ਦੇ ਪੈਰ ਥੋੜੇ ਜਿਹੇ ਗਿੱਲੇ ਹੋ ਜਾਂਦੇ, ਤਾਂ ਸ਼ਾਇਦ ਮੰਤਰੀ ਸਾਹਿਬ ਨੂੰ ਅ, ਵੀ ਪਤਾ ਲੱਗਦਾ ਲੋਕ ਕਿੰਨੇ ਕੁ ਦੁਖੀ ਨੇ, ਕਿੰਨੇ ਕੁ ਪੀੜਤ ਨੇ ਇਸ ਪਾਸੇ ਦੇ ਲੋਕ। ਔਰ ਜਿਹੜੇ ਪੁਲ ਦੀ ਗੱਲ ਕੀਤੀ, ਜਿਹੜਾ ਪੁਲ ਬਣਨਾ ਚਾਹੀਦਾ, ਜਿਹੜਾ ਪੁਲ ਦੋ ਹਜ਼ਾਰ ਤੇਈ ਦਾ ਕਾਗਜ਼ਾਂ ਦੇ ਵਿੱਚ ਬਣ ਗਿਆ, ਕਾਗਜ਼ਾਂ ਦੇ ਵਿੱਚ ਉਸ ਪੁਲ ਦੀ ਤਿਆਰੀ ਕੀਤੀ ਗਈ, ਪਰ ਉਹ ਅੱਜ ਪੁਲ ਭਗਵੰਤ ਸਿੰਘ ਮਾਨ ਦੇ ਆਉਣ ਤੋਂ ਪਹਿਲਾਂ ਉੱਥੇ ਪ੍ਰਸ਼ਾਸਨ ਪੱਬਾਂ ਭਾਰ ਸੀਗਾ, ਥੁੱਕ ਪਿੱਚ ਲਾਉਣ ਲਈ ਖੜਾ ਸੀਗਾ ਕਿ ਉਸ ਪੁਲ ਨੂੰ ਬਣਾ ਦਈਏ। ਪਰ ਉਹ ਪੁਲ ਜਿਹੜਾ ਉਹ ਅ, ਜਦੋਂ ਪਤਾ ਲੱਗਿਆ ਵੀ ਭਗਵੰਤ ਸਿੰਘ ਮਾਨ ਦਾ ਕੈਂਸਲ ਹੋ ਗਿਆ, ਉਦੋਂ ਪ੍ਰਸ਼ਾਸਨ ਵੀ ਉੱਥੋਂ ਕੁਰਸੀਆਂ ਮੁੱਧੀਆਂ ਮਾਰ ਕੇ ਉੱਥੋਂ ਫਰਾਰ ਹੁੰਦਾ ਨਜ਼ਰ ਆਇਆ। ਔਰ ਉਸੇ ਤਰੀਕੇ ਨਾਲ ਹੀ ਮੰਤਰੀ ਸਾਹਿਬ ਇੱਥੋਂ ਜਦੋਂ ਪੁਲ ਦਾ ਸਵਾਲ ਆਉਂਦਾ, ਉਦੋਂ ਮੰਤਰੀ ਸਾਹਿਬ ਦਾ ਮਤਲਬ ਇਹੀ ਆ ਜਾਣਦਾ ਕਿ ਇਹ ਸਵਾਲ ਨਾ ਕਰੋ, ਉਹ ਸਵਾਲ ਕਰੋ ਜਿਹੜਾ ਵਾਕਈ ਲੱਗਦਾ ਵੀ ਜਾਇਜ਼ ਆ, ਜੋ ਸਾਡੇ ਲਈ ਆ, ਕਿਉਂਕਿ ਪਬਲਿਕ ਦਾ ਸਵਾਲ ਜਦੋਂ ਕਰਾਂਗੇ ਉਦੋਂ ਕਿਤੇ ਨਾ ਕਿਤੇ ਪ੍ਰੋਬਲਮ ਜ਼ਰੂਰ ਆਉਂਦੀ ਆ, ਕਿਉਂਕਿ ਇਸ ਪਾਣੀ ਦੇ ਵਿੱਚ ਜੇ ਅਸੀਂ ਆ ਸਕਦੇ ਹਾਂ, ਲੋਕ ਆ ਸਕਦੇ ਨੇ, ਇਹ ਸਾਰੇ ਆ ਸਕਦੇ ਨੇ, ਤਾਂ ਮੰਤਰੀ ਸਾਹਿਬ ਜਿਹੜੇ ਨੇ ਉਹ ਉਹ ਵੀ ਇੱਥੇ ਪਾਣੀ ਦੇ ਵਿੱਚ ਆ ਸਕਦੇ ਨੇ। ਮੰਤਰੀ ਸਾਹਿਬ ਆਏ ਨੇ।
ਹਾਂਜੀ, ਮੰਤਰੀ ਸਾਹਿਬ ਆਏ ਨੇ, ਪਰ ਪਿਛਲੇ ਦਿਨ ਪੰਜ ਛੇ ਦਿਨ ਹੋ ਗਏ ਟਿੰਡੀ ਵਾਲੇ ਆਏ ਸੀ ਤੇ ਉਹੀ ਅੱਜ ਹੀ ਸਿਸਟਮ ਹੈ ਕਿ ਇਹਨਾਂ ਦਾ ਬਣਿਆ ਬਣਾਇਆ ਸਿਸਟਮ ਹੈ ਵੀ ਲੋਕਾਂ ਕੋਲ ਜਾ ਕੇ ਕਵਾਂਗੇ ਜੀ ਪਿੱਛੇ ਅਸੀਂ ਪ੍ਰੋਗਰਾਮ ਬਣਾਏ ਹੋਏ ਨੇ, ਛੱਡ ਦਿੱਤੇ ਹੋਏ ਨੇ, ਮੰਡੀਆਂ ਵਿੱਚ ਦਿੱਤਾ ਹੋਇਆ, ਪਰ ਜਿਹੜੇ ਲੋਕ ਆ ਇਹਨਾਂ ਦੇ ਸਾਹਮਣੇ ਨਜ਼ਰ ਵਿੱਚ ਦਰਿਆ ਦੇ ਪਾਣੀ ਦੇ ਡੁੱਬੇ ਪਏ ਨੇ, ਇਹਨਾਂ ਵਾਸਤੇ ਕੋਈ ਹੱਲ ਨਹੀਂ। ਡੀਸੀ ਸਾਹਿਬ ਨੇ ਵੀ ਕਹਿਤਾ ਇੰਨੀਆਂ ਤਾਂ ਸਾਡੇ ਕੋਲ ਕਿਸ਼ਤੀਆਂ ਹੀ ਨਹੀਂ। ਤਾਂ ਕਹਿਣ ਦਾ ਭਾਵ ਇਹੀ ਏ ਕਿ ਆਪਣੇ ਸਮੇਂ ਦੇ ਤੌਰ ਤੇ ਅਸੀਂ ਤਾਂ ਕਵਾਂਗੇ, ਹੁਣ ਹਾਰ ਕੇ ਕਵਾਂਗੇ, ਪਹਿਲੇ ਤਾਂ ਆਸ ਰੱਖੀ ਸੀ ਕਿ ਭਗਵੰਤ ਮਾਨ ਸਰਕਾਰ ਜਿਹੜੀ ਹੈ ਸ਼ਹੀਦ ਭਗਤ ਸਿੰਘ ਦੇ ਆਸਰੇ ਮੁਤਾਬਕ, ਤੇ ਅਸੀਂ ਲਿਖਿਆ ਵੀ ਸੀ ਮੰਗ ਪੱਤਰ, ਇਹਨਾਂ ਨੇ ਨਹੀਂ ਲਿਆ ਅੱਜ ਕਿਸੇ ਨੇ ਵੀ, ਉਹਦੇ ਵਿੱਚ ਵੀ ਲਿਖਿਆ।
ਨਹੀਂ ਨਹੀਂ, ਮੈਂ ਤੁਹਾਨੂੰ ਰੋਕਣ ਲੱਗਾ। ਅ, ਮੰਤਰੀ ਸਾਹਿਬ ਤਾਂ ਮੁਸ਼ਕਲਾਂ ਸੁਣਨ ਆਏ ਨੇ ਨਾ ਲੋਕਾਂ ਦੀਆਂ, ਸੁਣੀਆਂ ਨੇ?
ਹਾਂ ਹਾਂ, ਮੁਸ਼ਕਲਾਂ ਬਿਲਕੁਲ ਮਤਲਬ ਹੀ ਨਹੀਂ ਜੀ, ਮੁਸ਼ਕਲਾਂ ਕੀ ਤੁਹਾਨੂੰ ਦੱਸੀ ਜਾਂਦਾ।
ਆਜੋ ਇੱਧਰ ਆਜੋ।
ਅਸੀਂ ਤਾਂ ਕਹਿੰਦੇ ਹਾਂ ਵੀ ਉਹ ਜਿਹੜੇ ਭਗਵੰਤ ਮਾਨ ਜੀ ਨੇ, ਮਾਨ ਸਾਹਿਬ, ਉਹ ਭਗਤ ਸਿੰਘ ਦੇ ਅਸੂਲਾਂ ਮੁਤਾਬਕ ਸਮਰੱਥਾ ਰੱਖਦੇ ਨੇ, ਤੇ ਅਸੀਂ ਵੀ ਆਸ ਕੀਤੀ ਸੀ ਕਿ ਸਾਡੀਆਂ ਅੱਜ ਮੰਗਾਂ ਵੀ ਪੂਰੀਆਂ ਹੋ ਜਾਣਗੀਆਂ ਤੇ ਸਾਨੂੰ ਇੱਥੋਂ ਦੀ ਕੋਈ ਨਾ ਕੋਈ ਰਾਹਤ ਮਿਲ ਜਾਏਗੀ ਸਮੇਂ ਤੇ, ਪਰ ਹਰ ਰਾਹਤ ਦੀ ਕੋਈ ਉਮੀਦ ਨਹੀਂ।
ਹੂੰ ਮੰਤਰੀ ਸਾਹਿਬ ਪਾਣੀ ਦੇ ਵਿੱਚ ਆਏ ਹੋਣਗੇ, ਅੱਗੇ ਗਏ ਨੇ?
ਨਹੀਂ ਜੀ ਨਹੀਂ, ਪਾਣੀ ਦੇ ਵਿੱਚ ਆਣਾ, ਪਾਣੀ ਦੇ ਵਿੱਚ ਤਾਂ ਉਹਨਾਂ ਦੇ ਘਰ ਵਾਲੀ ਟੂਟੀ ਤੇ ਨਹੀਂ ਪੈਰ ਰੱਖਦੇ, ਤੇ ਇਹ ਤਾਂ ਬੜੀ ਦੂਰ ਦੀ ਗੱਲ ਹੈ। ਸਾਡੇ ਵੇਖਣੇ 'ਚ ਤਾਂ ਐਂ ਲੱਗਦਾ ਵੀ ਉਹਨਾਂ ਨੂੰ ਪਾਣੀ ਤੋਂ ਤਾਂ ਨਫ਼ਰਤ ਹੀ ਹੈ।
ਖਬਰਾਂ ਚੱਲਣਗੀਆਂ ਸਵੇਰੇ ਕੀ ਅੱਜ ਹੀ ਸ਼ਾਮ ਨੂੰ ਚੱਲ ਜਾਣਗੀਆਂ ਵੀ ਮੰਤਰੀ ਸਾਹਿਬ ਆਏ, ਬਹੁਤ ਦੌਰਾ ਕੀਤਾ, ਲੋਕਾਂ ਨੂੰ ਮਿਲੇ, ਪਾਣੀ 'ਚ ਗਏ, ਇਹ ਚੀਜ਼ਾਂ ਚੱਲਣਗੀਆਂ।
ਇਹਦੇ ਵੇਖੋ ਜੀ, ਕਹਿਣ ਦੀਆਂ ਗੱਲਾਂ ਨੇ ਜੀ।
ਹਕੀਕਤ 'ਚ ਕੀ ਆ ਇੱਥੇ?
ਦਈਆ ਸਾਹਿਬ ਆਏ ਨਾਲ ਐਮਐਲਏ ਫਿਰੋਜ਼ਪੁਰ ਜ਼ਿਲ੍ਹੇ ਦੇ ਭੁੱਲਰ ਸਾਹਿਬ ਜੀ ਆਏ। ਭੁੱਲਰ ਸਾਹਿਬ ਹੋਰਾਂ ਦੇ ਸਾਹਮਣੇ ਭੁੱਲਰ ਸਾਹਿਬ ਹੋਰਾਂ ਨੇ ਇਹ ਹੀ ਨਹੀਂ ਕਿਹਾ ਕਿ ਅਸੀਂ ਸ਼ਹਿਰੀ ਦੇ ਇਲਾਕੇ ਦੇ ਹਾਂ, ਸਾਡੇ ਇਲਾਕੇ ਦੇ ਲੋਕਾਂ ਦੀ ਗੱਲ ਸੁਣੋ। ਜਾਂ ਮੰਤਰੀ ਸਾਹਿਬ ਨੇ ਜਿਹੜਾ ਆਪਣੇ ਮੀਡੀਆ ਦੇ ਨਾਲ ਗੱਲ ਕਰਦੇ ਕਰਦੇ, ਔਰ ਦੂਸਰੇ ਹੋਰ ਮੀਡੀਆ ਵਾਲੇ ਵੀ ਲਾਗੇ ਹੋਏ ਸੀ, ਪਰ ਉਹਨਾਂ ਨੇ ਕਿਸੇ ਦੇ ਨਾਲ ਗੱਲ ਕਰਨ ਦਾ ਕੋਈ ਸਮਾਂ ਨਹੀਂ ਦਿੱਤਾ।
ਉਹ ਕਿਹੜਾ ਮੀਡੀਆ ਸੀ ਜਿਨ੍ਹਾਂ ਨਾਲ ਗੱਲ ਕਰ ਰਹੇ ਸੀ? ਉਹ ਆਪਦਾ ਤਾਂ ਨਹੀਂ ਸੀ?
ਉਹਨਾਂ ਦਾ ਆਪਦਾ ਹੀ ਹੁੰਦਾ ਜੀ, ਇਹ ਤਾਂ ਸਾਨੂੰ ਵੀ ਪਤਾ ਹੈ, ਤੇ ਬਗਾਨੇ ਨਾਲ ਤਾਂ ਕੋਈ ਗੱਲ ਕਰਦਾ ਹੀ ਨਹੀਂ।
ਅਸੀਂ ਵੀ ਕੋਸ਼ਿਸ਼ ਕੀਤੀ ਸੀ ਵੀ ਹਜ਼ਾਰੇ ਵਾਲੇ ਪੁਲ ਦੀ ਗੱਲ ਕਰੀਏ, ਵੀ ਮੰਤਰੀ ਸਾਹਿਬ ਪੁਲ ਤਾਂ ਦੱਸੋ ਹਜ਼ਾਰੇ ਵਾਲਾ, ਤੇਈ ਦਾ ਲੋਕ ਤੜਫ ਰਹੇ ਨੇ, ਅੱਜ ਵੀ ਨਹੀਂ ਉਹ ਬਣਿਆ, ਤੇ ਉਹ ਸਵਾਲ ਉਹਨਾਂ ਨੇ ਲਿਆ ਹੀ ਨਹੀਂ, ਉਹ ਤੁਰ ਗਏ।
ਮਤਲਬ ਹੀ ਨਹੀਂ ਜੀ, ਸਵਾਲ ਨਹੀਂ ਰਿਹਾ। ਸੀ ਤਾਂ ਆਪ ਸਵਾਲ ਰੱਖਣਾ ਸੀ ਕਿ ਆਹ ਤੇਈ ਤੋਂ ਲੈ ਕੇ ਸਾਡਾ ਹਾਲਾਤ ਜਿਹੜਾ ਇੰਨਾ ਕੀ ਟੋਟਾ ਬਣ ਜਾਏ ਪੁਲ ਤੱਕ, ਇੱਕ ਆ ਸੜਕ ਨੂੰ ਹੀ ਬਣਾਇਆ ਜਾਂਦਾ ਤਾਂ ਹੋਰ ਨਹੀਂ ਤਾਂ ਸਾਡੀ ਆਵਾਜਾਈ ਜਿਹੜੀ ਉਹ ਤਾਂ ਨਾ ਬੰਦ ਹੋਵੇ।
ਹੂੰ ਮੈਂ ਤੁਹਾਡੇ ਕੋਲ ਦੁਬਾਰਾ ਆਉਣਾ।
ਪਰ ਨਹੀਂ।
ਮੰਤਰੀ ਸਾਹਿਬ ਨੂੰ ਮਿਲੇ ਜੀ?
ਨਹੀਂ, ਮੰਤਰੀ ਸਾਹਿਬ ਨੂੰ ਗੱਲ ਕਰਨ ਦਾ ਮੌਕਾ ਹੀ ਨਹੀਂ ਮਿਲਿਆ। ਤੇ ਹਾਂ, ਮੰਤਰੀ ਸਾਹਿਬ ਨੂੰ ਚਾਹੀਦਾ ਸੀ, ਚਲੋ ਸਾਡੇ ਆਦਰਯੋਗ ਮੰਤਰੀ ਸਾਹਿਬ ਨੇ ਆਏ ਨੇ ਸਾਨੂੰ ਮਿਲਣ ਵਾਸਤੇ, ਬਹੁਤ ਬਹੁਤ ਧੰਨਵਾਦ ਉਹਨਾਂ ਦਾ, ਪਰ ਉਹਨਾਂ ਨੂੰ ਚਾਹੀਦਾ ਸੀ ਜ਼ਿਮੀਂਦਾਰਾਂ ਦੀ ਮੁਸ਼ਕਲਾਂ ਕੀ ਨੇ, ਕਿਸੇ ਨਾਲ ਕੋਈ ਗੱਲ ਨਹੀਂ ਕੀਤੀ, ਬਾਈਟ ਦੇ ਕੇ ਤੁਰ ਗਏ ਨੇ।
ਕਿਉਂ, ਮੰਤਰੀ ਸਾਹਿਬ ਖੜੇ ਨੇ, ਗੱਲ ਕੀਤੀ ਨਹੀਂ ਉਹਨਾਂ ਨੇ?
ਇਹ ਦੋ ਹਜ਼ਾਰ ਤੇਈ ਚ ਹੀ ਐਵੇਂ ਹੋਇਆ ਸੀ ਤੇ ਹੁਣ ਵੀ ਐਵੇਂ, ਕੁਛ ਨਹੀਂ ਮਿਲਣਾ ਕਿਸੇ ਨੂੰ। ਉਹਨਾਂ ਨੇ ਦੋ ਹਜ਼ਾਰ ਤੇਈ ਵਿੱਚ ਵੀ ਲਾਰਾ ਲਾਇਆ ਸੀ ਕਿ ਅਸੀਂ ਗਰਦੌਰੀਆਂ ਕਰਕੇ ਤੇ ਤੁਹਾਨੂੰ ਮੁਆਵਜ਼ਾ ਦੇਵਾਂਗੇ।
ਉਦੋਂ ਵੀ ਨਹੀਂ ਹੋਈਆਂ, ਹੁਣ ਵੀ ਨਹੀਂ ਹੋਣੀਆਂ। ਇਹ ਗੱਲਾਂ ਕਰਕੇ ਤੁਰ ਕੇ ਬਸ ਕੰਮ ਖਤਮ।
ਬਿਲਕੁਲ ਆ ਹਾਲਾਤ ਨੇ। ਵੇਖੋ, ਮੰਤਰੀ ਸਾਹਿਬ ਉਧਰ ਖੜੇ ਨੇ ਸਾਹਮਣੇ, ਇੱਧਰ ਲੋਕ ਖੜੇ ਨੇ। ਮੰਤਰੀ ਸਾਹਿਬ ਇੱਥੋਂ ਹੋ ਗਏ ਨੇ ਸੁੱਕੀ ਜਗ੍ਹਾ ਤੇ ਖੜ ਕੇ ਔਰ ਮੰਤਰੀ ਸਾਹਿਬ ਇੱਥੋਂ ਹੋ ਕੇ ਉਧਰ ਚਲੇ ਗਏ ਨੇ, ਪਰ ਮੰਤਰੀ ਸਾਹਿਬ ਨੇ ਲੋਕਾਂ ਨਾਲ ਗੱਲ ਨਹੀਂ ਕੀਤੀ। ਪਰ ਹੁਣ ਕਿਹਾ ਜਾ ਰਿਹਾ ਕਿ ਮੰਤਰੀ ਸਾਹਿਬ ਲੋਕਾਂ ਨਾਲ ਗੱਲ ਕਰਕੇ ਗਏ ਨੇ, ਪਰ ਇੱਥੋਂ ਦੀ ਸਥਿਤੀ ਜਿਹੜੀ ਗਰਾਊਂਡ ਜ਼ੀਰੋ ਦੀ ਸੀ, ਇਹ ਕਿਸੇ ਨੇ ਨਹੀਂ ਦੇਖੀ। ਇੱਥੇ ਮੰਤਰੀ ਸਾਹਿਬ ਆਉਂਦੇ, ਵੇਖਦੇ, ਇੱਥੇ ਇੱਕ ਰੱਸਾ ਚਾਹੀਦਾ ਸਿਰਫ, ਉਹ ਪੁਲ ਤੋਂ ਲੈ ਕੇ ਇੱਥੋਂ ਤੱਕ ਇੱਕ ਰੱਸਾ, ਕਿ ਉਹ ਰੱਸੇ ਨੂੰ ਫੜ ਕੇ, ਕਿਉਂਕਿ ਇੰਨਾ ਇੰਨਾ ਪਾਣੀ ਆ, ਰੱਸੇ ਨੂੰ ਫੜ ਕੇ ਉੱਥੋਂ ਤੱਕ ਲੋਕ ਚਲੇ ਜਾਣ, ਸਿਰਫ ਇੱਕ ਰੱਸਾ। ਔਰ ਰੱਸਾ ਲੋਕ ਇੱਥੋਂ ਦੇ ਮੰਗ ਰਹੇ ਨੇ ਕੱਲ੍ਹ ਦੇ, ਹਜੇ ਤੱਕ ਇੱਕ ਰੱਸਾ ਨਹੀਂ ਆਇਆਗਾ। ਪਰ ਆਏ ਨੇ ਮੰਤਰੀ ਸਾਹਿਬ ਤੇ ਪਰ ਕੋਈ ਸੰਤੁਸ਼ਟੀਜਨਕ ਅ, ਗੱਲ ਨਹੀਂ ਹੋਈ ਇੱਥੇ ਜਿਹੜੀ ਇਹਨਾਂ ਲੋਕਾਂ ਨੇ ਕੀਤੀ। ਪਰ ਫਿਲਹਾਲ ਦੀ ਅ, ਘੜੀ ਗੱਲ ਕਰੀਏ ਤਾਂ ਕੀ ਇਸੇ ਤਰੀਕੇ ਨਾਲ ਚੱਲਦਾ ਰਹੇਗਾ? ਇਸੇ ਤਰੀਕੇ ਨਾਲ ਹੀ ਮੰਤਰੀ ਸਾਹਿਬ ਜਿਹੜੇ ਨੇ ਉਹ ਆਉਣਗੇ ਤੇ ਬਾਅਦ ਚਲੇ ਜਾਣਗੇ? ਲੋਕਾਂ ਦੀਆਂ ਮੁਸ਼ਕਲਾਂ ਨਾ ਤੇਈ ਦੇ ਵਿੱਚ ਸੁਣੀਆਂ ਗਈਆਂ, ਨਾ ਹੁਣ ਸੁਣੀਆਂ ਗਈਆਂ। ਉਦੋਂ ਵੀ ਸਰਕਾਰ ਇਹਨਾਂ ਦੀ ਸੀ, ਹੁਣ ਵੀ ਸਰਕਾਰ ਇਹਨਾਂ ਦੀ ਹੈ, ਪਰ ਇਹ ਕਦੋਂ ਤੱਕ ਹੋਏਗਾ? ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ। ਇਹਨਾਂ ਦੀਆਂ ਗਰਾਊਂਡ ਜ਼ੀਰੋ 'ਚ ਆ ਕੇ ਮੁਸ਼ਕਲਾਂ ਜਿਹੜੀਆਂ ਨੇ ਉਹ ਲਗਾਤਾਰ ਸੁਣਨੀਆਂ ਚਾਹੀਦੀਆਂ ਨੇ, ਉਹ ਮੁਸ਼ਕਲਾਂ ਸੁਣ ਕੇ ਹੱਲ ਜਿਹੜੇ ਨੇ ਉਹ ਕੱਢਣੇ ਚਾਹੀਦੇ ਨੇ। ਤੁਹਾਡੀ ਇਸ ਬਾਰੇ ਕੀ ਰਾਏ ਆ, ਕਮੈਂਟ ਦੇ ਵਿੱਚ ਜ਼ਰੂਰ ਲਿਖਣਾ। ਇੱਕ ਸਵਾਲ ਆ ਜੀ, ਇੱਕ ਮਿੰਟ ਜੀ, ਇੱਕ ਸਵਾਲ ਆ ਜੀ। ਅ, ਤੁਸੀਂ ਇੱਕ ਪੁਲ ਤੋਂ ਆਏ ਹੋ ਜੀ, ਜਿਹੜਾ ਪਿੱਛੇ ਹਜ਼ਾਰੇ ਵਾਲਾ, ਉਹ ਦੋ ਹਜ਼ਾਰ ਤੇਈ 'ਚ ਵੀ ਟੁੱਟ ਗਿਆ ਸੀ ਤੇ ਹੁਣ ਫਿਰ ਟੁੱਟਿਆ ਹੋਇਆ ਜੀ।
ਉਹ ਉਹ ਪੁਲ ਦੀ ਗੱਲ ਵੀ ਕਰਦੇ ਆ, ਪੁਲ ਜਾ ਕੇ ਖੜਾਂਗੇ ਅਸੀਂ, ਸਾਨੂੰ ਐਮਐਲਏ ਸਾਹਿਬ ਨੇ ਦੱਸਣਾ ਤੇ ਉਹਦੇ ਹੱਲ ਕਰਾਂਗੇ।
ਤਾਂ ਤੁਸੀਂ ਦੇਖ ਸਕਦੇ ਹੋ, ਅ, ਮੰਤਰੀ ਸਾਹਿਬ ਨੂੰ ਪੁਲ ਦਾ ਸਵਾਲ ਕੀਤਾ, ਪਰ ਪੁਲ ਦੇ ਸਵਾਲ ਤੇ ਅ, ਮੰਤਰੀ ਸਾਹਿਬ ਇੱਥੋਂ ਘੁੰਮ ਕੇ ਅ, ਦੂਜੇ ਪਾਸੇ ਨੂੰ ਚਲੇ ਗਏ, ਕਿਉਂਕਿ ਪੁਲ ਤੇ ਗੱਲ ਨਾ ਹੀ ਕੀਤੀ ਜਾਵੇ ਤਾਂ ਇਹੀ ਅ, ਚਾਹੁੰਦੇ ਨੇ ਸਾਰੇ, ਕਿਉਂਕਿ ਇਹ ਪੁਲ ਹੀ ਇੱਕ ਇਹੋ ਜਿਹਾ ਪੁਲ ਆ ਜਿਹੜਾ ਇੱਥੋਂ ਬਾਈ ਤੇਈ ਪਿੰਡਾਂ ਨੂੰ ਜੋੜਦਾ ਹੈ ਔਰ ਇਹੀ ਪੁਲ ਦੇ ਕਾਰਨ ਇੱਥੋਂ ਸਾਰੇ ਜਿਹੜੇ ਪਿੰਡ ਨੇ ਉਹ ਸਾਰੇ ਦਾ ਸੰਪਰਕ ਟੁੱਟ ਜਾਂਦਾ ਹੈ। ਪਰ ਹੁਣ ਇਹ ਸਿਰਫ ਜਦੋਂ ਪੁਲ ਦੀ ਗੱਲ ਹੁੰਦੀ ਆ, ਪੁਲ ਦਾ ਸਵਾਲ ਹੁੰਦਾ, ਚਾਹੇ ਪ੍ਰਸ਼ਾਸਨ ਹੋਵੇ, ਚਾਹੇ ਕੋਈ ਮੰਤਰੀ ਹੋਵੇ, ਉਦੋਂ ਪੁਲ ਦੇ ਨਾਂ ਤੋਂ ਇਹ ਚੁੱਪ ਅ, ਚੁੱਪੀ ਵੱਟ ਲੈਂਦੇ ਨੇ। ਤਾਂ ਹਾਲਾਂਕਿ ਤੁਸੀਂ ਆਪ ਵੇਖ ਸਕਦੇ ਹੋ, ਸਵਾਲ ਸਿਰਫ ਉਹਨਾਂ ਕੁ ਹੀ ਅ, ਲਿਆ ਜਾਂਦਾ ਜਿੰਨਾ ਕੁ ਉਹਨਾਂ ਦੇ ਮੁਤਾਬਕ ਹੁੰਦਾ ਹੈ, ਜਿੰਨਾ ਕੁ ਉਹਨਾਂ ਨੂੰ ਲੱਗਦਾ ਵੀ ਹੁਣ ਸਾਡਾ ਸਾਡੇ ਹੱਕ 'ਚ ਸਵਾਲ ਹੋ ਰਿਹਾ, ਬਸ ਠੀਕ ਆ। ਜਦੋਂ ਸਵਾਲ ਉਹਨਾਂ ਨੂੰ ਲੱਗਦਾ ਵੀ ਸਾਡੇ ਹੱਕ 'ਚ ਨਹੀਂ ਹੋ ਰਿਹਾ, ਉਦੋਂ ਅ, ਮੰਤਰੀ ਸਾਹਿਬ ਪਾਸਾ ਵਟ ਲੈਂਦੇ ਨੇ। ਪੁਲ ਤੇ ਖੜਾਂਗੇ, ਪਰ ਪੁਲ ਤੇ ਨਹੀਂ ਖੜਦੇ ਇਹਨਾਂ ਦੇ ਅਫਸਰ ਇੱਥੇ।